ਜਗਮੀਤ, ਪੰਜ ਤੇ ਪੰਜ ਕਿੰਨੇ ਹੁੰਦੇ ਆ?
ਹੂੰ। ਪੰਜ ਤੇ ਪੰਜ ਦਸ।
ਤੇ ਪੰਜ ਤੇ ਤੀਹ ਕਿੰਨੇ ਹੁੰਦੇ ਆ?
ਪੰਜ ਤੇ ਤੀਹ।
ਹੂੰ।
ਪੈਂਤੀ।
ਤੇ ਪੰਜਾਹ ਤੇ ਵੀਹ ਕਿੰਨੇ ਹੁੰਦੇ ਆ?
ਪੰਜਾਹ ਤੇ ਵੀਹ ਸੱਤਰ।
ਸੱਤਰ ਤੇ ਪੰਜ ਕਿੰਨੇ ਹੁੰਦੇ ਆ?
ਪਝੱਤਰ।
ਸਾਰਾ ਪਤਾ ਤੈਨੂੰ ਹਨਾ?
ਹਾਂ।
ਅੱਸੀ ਤੇ ਪੈਂਤੀ ਕਿੰਨੇ ਹੁੰਦੇ ਆ?
ਅੱਸੀ ਤੇ ਪੈਂਤੀ।
ਹੂੰ ਹੂੰ।
ਇੱਕ ਸੌ ਪੈਂਤੀ।
ਕਿੰਨੇ ਹੁੰਦੇ ਆ?
ਅੱਸੀ ਤੇ ਪੈਂਤੀ।
ਹਾਂ, ਅੱਸੀ ਤੇ ਵੀਹ ਸੌ, ਇੱਕ ਸੌ ਪੰਦਰਾਂ।
ਹਾਂ।
ਹੂੰ। ਅੱਸੀ ਤੇ ਪੈਂਤੀ ਕਿੰਨੇ ਹੋਏ? ਅੱਸੀ ਤੇ ਵੀਹ ਸੌ ਤੇ ਪੰਦਰਾਂ ਉਤਲੇ ਇੱਕ ਸੌ ਪੰਦਰਾਂ ਹੋਏ। ਵੱਡਾ ਸਾਬੀ ਉਹ ਕਿ ਮੈਂ ਪੜ੍ਹਦਾ।
ਫਿਰ ਤੂੰ ਫਿਰ ਤੂੰ ਆ ਜਵਾਬ ਦੇ।
ਮੈਂ ਅਨਪੜ੍ਹ ਹੋ ਕੇ ਤੈਨੂੰ ਇੰਨਾ ਜਵਾਬ ਦੇਤਾ ਵੀ ਅੱਸੀ ਤੇ ਪੈਂਤੀ ਕਿੰਨੇ ਹੁੰਦੇ ਆ।
ਤੁਹਾਨੂੰ ਤਾਂ ਹਿਸਾਬ ਹੀ ਅੰਦਰ ਆਉਣਾ।
ਮੈਨੂੰ ਤਾਂ ਤੈਨੂੰ ਨਹੀਂ ਆਉਂਦਾ, ਤੂੰ ਪੜ੍ਹਿਆ।
ਨਹੀਂ।
ਮੈਂ ਜਗਮੀਤ ਨੂੰ ਕਿਹਾ ਅੱਸੀ ਤੇ ਪੈਂਤੀ ਕਿੰਨੇ ਹੁੰਦੇ ਆ? ਜਗਮੀਤ ਕਹਿੰਦਾ ਕਿੰਨੇ ਆਂਦਾ ਸੀ? ਮੈਂ ਕਿਹਾ ਕਿੰਨੇ ਬਣੇ? ਕਹਿੰਦਾ ਪਤਾ ਨਹੀਂ। ਮੈਂ ਕਿਹਾ ਇੱਕ ਸੌ ਪੰਦਰਾਂ। ਮੁਸਕ ਆਉਂਦਾ
ਹੂੰ।
ਲਾ ਦੇ ਧੋਤੀ ਪਾ ਲਾ, ਹੋਵੇ ਕਾਲੀ ਜੀ ਧੋਤੀ ਪਈ।
ਗਾਜ ਵੀਰਾ ਆਵੇ ਕਬੀਰਾ।
ਨਾ ਹਾਂ ਗੈਸ ਵੀਰੇ ਆਵੇ ਕਬੀਰਾ। ਚੱਲ ਪਰੇ ਹੋ ਜਾ ਜੇ ਭਰਾ, ਜੋ ਛੇਤੀ ਕਰ ਪੁੱਤ, ਪਰੇ ਹੋ ਜਾ। ਪਾਣੀ ਲਿਆ ਕੇ ਦੇ, ਪਾਣੀ ਲਿਆ ਕੇ ਦੇ ਜਾ ਕੱਪ ਮੈਨੂੰ।
ਮਾਰੂ।
ਹੈਂ?